ਨਗਰ ਕੌਂਸਲ bassi pathana ਅੱਜ ਕੱਲ੍ਹ ਚਰਚਾਵਾਂ ਦੇ ਵਿੱਚ ਹੈ, ਕਿਉਂਕਿ ਨਗਰ ਕੌਂਸਲ bassi pathana ਦੇ ਮੌਜੂਦਾ ਪ੍ਰਧਾਨ ਰਵਿੰਦਰ ਕੁਮਾਰ ਰਿੰਕੂ ਦੇ ਖਿਲਾਫ 15 ਕੌਂਸਲਰਾਂ ਵਿੱਚੋਂ 10 ਕੌਂਸਲਰਾਂ ਵੱਲੋਂ ਬੇਭਰੋਸਗੀ ਮਤਾ ਪਾਇਆ ਸੀ, ਜਿਸ ਦੇ ਸਬੰਧ ਵਿੱਚ ਅੱਜ ਸਵੇਰੇ ਇੱਕ ਮੀਟਿੰਗ ਵੀ ਰੱਖੀ ਗਈ ਸੀ। ਇਸ ਮੀਟਿੰਗ ਵਿੱਚ ਬਹੁਮਤ ਪੇਸ਼ ਕਰਕੇ ਮੌਜੂਦਾ ਨਗਰ ਕੌਂਸਲ ਦਾ ਪ੍ਰਧਾਨ ਬਦਲਣਾ ਸੀ, ਪਰ ਨਾ ਤਾਂ ਮੀਟਿੰਗ ਹੋਈ ਅਤੇ ਨਾ ਹੀ ਬੇਭਰੋਸਗੀ ਮਤਾ ਪੇਸ਼ ਕਰਨ ਵਾਲਿਆਂ ਵਿੱਚੋਂ ਕੌਂਸਲਰ ਪੁੱਜੇ। ਨਗਰ ਕੌਂਸਲ ਦਾ ਪ੍ਰਧਾਨ ਰਵਿੰਦਰ ਕੁਮਾਰ ਰਿੰਕੂ ਖਾਲੀ ਕੁਰਸੀਆਂ ਦੇ ਨਾਲ 2 ਘੰਟੇ ਤੱਕ ਉਡੀਕਦਾ ਰਿਹਾ। ਤੁਹਾਨੂੰ ਦੱਸ ਦਈਏ, ਮੌਜੂਦਾ ਪ੍ਰਧਾਨ ਰਵਿੰਦਰ ਕੁਮਾਰ ਰਿੰਕੂ ਤੋਂ ਇਲਾਵਾ ਦਾਅਵੇਦਾਰੀ ਪੇਸ਼ ਕਰਨ ਵਾਲੇ ਰਾਜਕੁਮਾਰ ਪੁਰੀ ਅਤੇ ਬਾਕੀ ਹੋਰ ਕੌਂਸਲਰ ਇਸ ਮੀਟਿੰਗ ਦਾ ਹਿੱਸਾ ਹੀ ਨਹੀਂ ਬਣੇ। ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਜਦੋਂ ਤੋਂ ਗੁਰਪ੍ਰੀਤ ਸਿੰਘ ਜੀਪੀ ਅਤੇ ਸ਼ਹਿਰੀ ਪ੍ਰਧਾਨ ਰਵਿੰਦਰ ਕੁਮਾਰ ਰਿੰਕੂ, ਜੋ ਪਹਿਲਾਂ ਕਾਂਗਰਸ ਪਾਰਟੀ ਦੇ ਨੁਮਾਇੰਦੇ ਸਨ, ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ, ਉਦੋਂ ਤੋਂ ਹੀ bassi pathana ਨਗਰ ਕੌਂਸਲ ਦੇ ਪ੍ਰਧਾਨ ਦੇ ਅਹੁਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ।
ਅੱਜ 19 ਤਾਰੀਖ ਦਿਨ ਸੋਮਵਾਰ ਮੇਰੇ ਖਿਲਾਫ ਜੋ ਬੇਭਰੋਸਗੀ ਮਤਾ ਕੁਝ ਕੌਂਸਲ ਸਾਹਿਬਾਨਾਂ ਨੇ ਦਿੱਤਾ ਸੀ, ਉਸ ਦੇ ਸੰਬੰਧ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ, ਜਿਸ ਦਾ ਸਮਾਂ ਕਿ 9:30 ਵਜੇ ਸੀ, ਜਿਸ ਵਿੱਚ ਕੌਂਸਲ ਸਾਹਿਬਾਨਾਂ ਨੇ ਆ ਕੇ ਆਪਣਾ ਬਹੁਮਤ ਸਿੱਧ ਕਰਕੇ ਜੋ ਮੇਰੇ ਖਿਲਾਫ ਬੇਭਰੋਸਗੀ ਦਾ ਮਤਾ ਦਿੱਤਾ ਸੀ, ਉਹ ਆਉਣਾ ਸੀ। ਅੱਜ ਕੋਈ ਵੀ ਕੌਂਸਲਰ ਹਾਜ਼ਰ ਨਹੀਂ ਆਏ ਇੱਥੇ। ਮੈਂ ਸਮੇਂ ਸਿਰ ਆਪਣੇ ਟਾਈਮ ਤੇ ਇੱਥੇ ਆ ਗਿਆ ਸੀ। ਸਮਾਂ ਹੁਣ ਤੁਸੀਂ ਦੇਖ ਸਕਦੇ ਹੋ 10:45 ਹੋ ਚੁੱਕੇ ਆ। ਇੱਕ ਘੰਟਾ ਅਸੀਂ ਉਹਨਾਂ ਦੀ ਵੈਸੇ ਹੀ ਵੇਟ ਕੀਤੀ ਹੈ। 10:30 ਵਜੇ ਪ੍ਰੋਸੀਡਿੰਗ ਜਿਹੜੀ ਹੈ ਲਿਖੀ ਗਈ ਹੈ। ਇਹ ਕੌਂਸਲਰ ਸਾਹਿਬਾਨਾਂ ਦੇ ਨਾਂ ਕਰਕੇ ਜਿਹੜਾ ਇਹ ਮਤਾ ਹੈ, ਇਹ ਰੱਦ ਕੀਤਾ ਜਾਂਦਾ। ਇਸ ਲਈ ਇਹ ਜਿਹੜੀ ਮੀਟਿੰਗ ਔਰ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਔਰ ਪ੍ਰੈਸ ਕਾਨਫਰੰਸ ਕਰਨ ਦਾ ਇੱਕ ਹੋਰ ਜਿਹੜਾ ਮੇਰਾ ਮੋਟਿਵ ਹੈ, ਮੈਂ ਗੁਰਪ੍ਰੀਤ ਸਿੰਘ ਜੀਪੀ ਜੀ ਨਾਲ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਮੈਂ ਉਦੋਂ ਵੀ ਨਗਰ ਕੌਂਸਲ ਦਾ ਪ੍ਰਧਾਨ ਸੀ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਰਹਿਨੁਮਾਈ ਵਿੱਚ ਜੁਆਇਨ ਕੀਤੀ ਸੀ, ਜਿਸ ਦਾ ਕਿ ਅਸੀਂ ਲੋਕ ਸਭਾ ਦੇ ਵਿੱਚ ਜੀਪੀ ਸਾਹਿਬ ਨੂੰ ਭਰਪੂਰ ਸਾਥ ਦਿੱਤਾ। ਜਿਹੜੇ ਬੂਥਾਂ ਤੇ ਸਾਡੀ ਡਿਊਟੀ ਲਗਾਈ ਗਈ ਸੀ, ਅਸੀਂ ਉਹ ਬੂਥ ਜਿਹੜੇ ਆ ਜਿੱਤ ਕੇ ਦਿੱਤੇ ਆ। ਉਸ ਤੋਂ ਬਾਅਦ ਹਲਕਾ ਵਿਧਾਇਕ ਜਿਹੜੇ ਆ ਸਾਡੇ ਨਾਲ ਮਤਰੇਆ ਜਿਹੜਾ ਵਿਵਹਾਰ ਕਰ ਰਹੇ ਆ, ਜਿਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਛਵੀ ਹੈ ਉਹ ਖਰਾਬ ਹੋ ਰਹੀ ਹੈ।
ਇਸ ਦੀ ਜੋ ਸਾਰੀ ਅੱਜ ਹੋਇਆ ਪ੍ਰਕਰਨ ਜਿਹੜਾ ਹੋਇਆ, ਇਹ ਹਲਕਾ ਵਿਧਾਇਕ ਜੀ ਦੀ ਦੇਣ ਹੈ। ਉਹ ਜਾ ਕੇ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਘਰ ਜਾ ਕੇ ਥ੍ਰੈਟ ਕਰਕੇ ਉਹਨਾਂ ਤੋਂ signature ਕਰਾਏ। Signature ਤਾਂ ਅੰਡਰ ਪ੍ਰੈਸ਼ਰ ਉਹਨਾਂ ਨੇ ਕਰ ਦਿੱਤੇ ਸੀ, ਪਰ ਦਿਲੋਂ ਉਹ ਮੇਰੇ ਨਾਲ ਸੀ ਔਰ ਜਿਸ ਕਰਕੇ ਉਹ ਅੱਜ ਹਾਜ਼ਰ ਵੀ ਨਹੀਂ ਆਏ। ਇਹ ਜੋ ਮਤਾ ਕੈਂਸਲ ਤਾਂ ਹੀ ਕੀਤਾ ਗਿਆ। ਮੈਂ ਪਹਿਲਾਂ ਕਾਂਗਰਸ ਪਾਰਟੀ ਤੋਂ ਤੇ ਇਲੈਕਟ ਹੋਇਆ ਸੀ। ਮੈਂ ਚਾਰ ਇਲੈਕਸ਼ਨਾਂ ਲੜੀਆਂ, ਕਾਂਗਰਸ ਪਾਰਟੀ ਤੋਂ ਹੀ ਲੜੀਆਂ। ਮੈਂ 25 ਸਾਲ ਤੋਂ ਕਾਂਗਰਸ ਪਾਰਟੀ ਨਾਲ ਰਿਲੇਟਡ ਸੀ। ਤਿੰਨ ਜਿਹੜੀਆਂ ਇਲੈਕਸ਼ਨਾਂ ਮੈਂ ਜਿੱਤਿਆ, ਇੱਕ ਲੂਜ਼ ਕੀਤੀ ਸੀ। ਮੈਂ ਤਿੰਨ ਇਲੈਕਸ਼ਨਾਂ ਜਿੱਤਣ ਦੇ ਗੁਰਪ੍ਰੀਤ ਸਿੰਘ ਜੀਪੀ ਜੀ ਨੇ ਮੈਨੂੰ ਮੇਰੀ ਸੀਨੀਅਰਟੀ ਦੇਖਦੇ ਹੋਏ ਮੈਨੂੰ ਇੱਥੇ ਨਗਰ ਕੌਂਸਲ bassi pathana ਦਾ ਪ੍ਰਧਾਨ ਜਿਹੜਾ ਬਣਾਇਆ ਸੀ। ਅੱਜ ਅਸੀਂ ਵੀ ਉਹਨਾਂ ਦੇ ਨਾਲ ਖੜੇ ਹਾਂ। ਜਦੋਂ ਗੁਰਪ੍ਰੀਤ ਸਿੰਘ ਜੀਪੀ ਜੀ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਅਸੀਂ ਉਹਨਾਂ ਦੇ ਨਾਲ ਸੀ। ਮੈਂ ਆਪਣੇ ਸਾਥੀ ਕੌਂਸਲਰਾਂ ਦੇ ਨਾਲ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਵਿੱਚ ਜੁਆਇਨ ਕੀਤਾ ਸੀ। ਸ਼ਾਇਦ ਗੁਰਪ੍ਰੀਤ ਸਿੰਘ ਜੀਪੀ ਜੀ ਔਰ ਸਾਨੂੰ ਹਲਕਾ ਵਿਧਾਇਕ ਜੀ ਆਪਣਾ ਹੀ ਨਹੀਂ ਸਮਝਦੇ। ਜਦੋਂ ਕੋਈ ਅਸੀਂ ਕਾਂਗਰਸ ਛੱਡ ਕੇ ਆਏ ਹਾਂ, ਆਮ ਆਦਮੀ ਪਾਰਟੀ ਦੀ ਬਿਹਤਰੀ ਲਈ ਹਰ ਇੱਕ ਕਦਮ ਜਿਹੜਾ ਅੱਗੇ ਕਰ ਰਹੇ ਹਾਂ। ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਵਿੱਚ ਅੱਜ ਬਹੁਤ ਅੱਛੇ ਜੋ ਕੰਮ ਕਰ ਰਹੇ ਹੈ, ਅਸੀਂ ਉਹਨਾਂ ਦੀ ਇਹੀ ਦੇਖ ਦੇਖ ਕੇ ਅਸੀਂ ਜਿਹੜਾ ਜੁਆਇਨ ਕੀਤਾ ਸੀ ਜੀਪੀ ਸਾਹਿਬ ਨਾਲ। ਔਰ ਅੱਜ ਸਾਡੇ ਨਾਲ ਜਿਹੜਾ ਮਤਰੇਆ ਇੱਥੇ ਹਲਕਾ ਵਿਧਾਇਕ ਜੀ ਜਿਹੜਾ ਵਿਹਾਰ ਕਰ ਰਹੇ ਆ, ਉਹ ਬਹੁਤ ਨਿੰਦਨੀय ਹੈ। ਕੁਝ ਕੌਂਸਲਰ ਜਿਹੜੇ ਆ ਹਲਕਾ ਵਿਧਾਇਕ ਨੂੰ ਗੁੰਮਰਾਹ ਕਰ ਰਹੇ ਆ ਔਰ ਹਲਕਾ ਵਿਧਾਇਕ ਉਹਨਾਂ ਦੇ ਬਹਿਕਾਵੇ 'ਚ ਆ ਕੇ ਗੁੰਮਰਾਹ ਹੋ ਰਹੇ। ਜਦੋਂ ਕਿ ਅਸੀਂ ਨਗਰ ਕੌਂਸਲ ਸਾਂਭੀ ਸੀ, ਇੱਥੇ ਤੁਸੀਂ ਦੇਖ ਸਕਦੇ ਹੋ ਨਗਰ ਕੌਂਸਲ ਦੇ ਜੋ ਹਾਲਾਤ ਸੀਗੇ ਬਹੁਤ ਬਦਤਰ ਸੀ।
ਜਿਹੜਾ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਦਲਾਅ ਵਾਸਤੇ ਚੁਣਿਆ ਸੀ ਤੇ ਇੱਥੇ ਆਪਣਾ ਹੀ ਕਾਟੋ ਕਲੇਸ਼ ਨਹੀਂ ਮੁੱਕਦਾ ਤੇ ਲੋਕਾਂ ਦੇ ਮਸਲੇ ਜਿਹੜੇ ਆ ਕਿਵੇਂ ਹੱਲ ਹੋਣਗੇ ਤੇ bassi pathana ਦੇ ਵਾਸੀਆਂ ਨੂੰ ਨਗਰ ਕੌਂਸਲ ਤੋਂ ਕੀ ਉਮੀਦ ਹੈ?
ਅਸੀਂ ਇਹੀ ਗੱਲ ਜਿਹੜੀ ਹੈ ਲੈ ਕੇ ਹਾਈ ਕਮਾਂਡ ਨਾਲ ਮਿਲਣ ਜਾ ਰਹੇ ਹਾਂ ਜਲਦੀ ਹੀ, ਕਿਉਂਕਿ ਇਸ ਜਦੋਂ ਕਾਟੋ ਕਲੇਸ਼ ਜਿੱਦਾਂ ਤੁਸੀਂ ਦੱਸਿਆ, ਇਸ ਦੇ ਵਿੱਚ ਜਿਹੜੇ ਲੋਕ ਜਿਹੜਾ ਲੋਕਾਂ ਦਾ ਜਿਹੜਾ ਕੰਮ ਹੈ, ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਹੈ, ਉਹ ਸਫਰ ਕਰਦੇ ਆ। ਅਸੀਂ ਤੁਹਾਡੇ ਰਾਹੀਂ ਮੈਂ ਹਲਕਾ ਵਿਧਾਇਕ ਜੀ ਨੂੰ ਅਪੀਲ ਵੀ ਕਰੂੰਗਾ ਕਿ ਇਹ ਕੰਟਰੋਵਰਸੀ ਛੱਡ ਕੇ ਆਪਾਂ ਆਮ ਆਦਮੀ ਪਾਰਟੀ ਦੀ ਬਿਹਤਰੀ ਲਈ ਕਦਮ ਚੁੱਕੀਏ, ਸ਼ਹਿਰ ਦੀ ਡਿਵੈਲਪਮੈਂਟ ਲਈ ਕਦਮ ਚੁੱਕੀਏ, ਤਾਂ ਜੋ ਆਪਾਂ ਭਗਵੰਤ ਸਿੰਘ ਜੀ ਮਾਨ ਜੋ ਅੱਜ ਪੰਜਾਬ ਵਿੱਚ ਬਹੁਤ ਵਧੀਆ ਕੰਮ ਕਰਕੇ ਦਿਖਾ ਰਹੇ ਆ, ਆਮ ਆਦਮੀ ਪਾਰਟੀ ਜੋ ਬਹੁਤ ਵਧੀਆ ਕੰਮ ਕਰਕੇ ਦਿਖਾ ਰਹੀ ਹੈ, ਉਸ ਨੂੰ ਆਪਾਂ ਬੁਲੰਦੀਆਂ ਤੇ ਲੈ ਕੇ ਜਾਈਏ।
ਪ੍ਰਧਾਨ ਜੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਤੁਹਾਡੀ ਕੁਰਸੀ ਨੂੰ ਖਤਰਾ ਜੀਪੀ ਸਾਹਿਬ ਕਰਕੇ ਸੀ?
ਬਿਲਕੁਲ ਜੀ, ਇੱਥੇ ਧੜੇਬੰਦੀ ਤੁਸੀਂ ਆਪ ਦੇਖ ਰਹੇ ਹੋ ਜੀ, ਧੜੇਬੰਦੀ ਸ਼ੋਅ ਹੋ ਰਹੀ ਹੈ। ਗੁਰਪ੍ਰੀਤ ਸਿੰਘ ਜੀਪੀ ਜੀ ਅੱਜ ਵੀ ਮੇਰੇ ਨਾਲ ਸਵੇਰੇ ਆਏ ਆ। ਠੀਕ ਹੈ ਜੀ।
ਅੱਗੇ
ਅੱਗੇ ਹੋਰ ਕੀ ਐਕਸ਼ਨ ਹੋਊਗਾ ਜੀ?
ਨਹੀਂ, ਅਸੀਂ ਹਾਈ ਕਮਾਂਡ ਨੂੰ ਜਲਦੀ ਮਿਲਣ ਜਾ ਰਹੇ ਹਾਂ। ਜੀਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅਸੀਂ ਮਿਲਣ ਜਾ ਰਹੇ ਹਾਂ। ਹਾਈ ਕਮਾਂਡ ਨੂੰ ਪੂਰੀ ਜੋ ਇੱਥੇ ਦੀ ਸਥਿਤੀ ਹੈ, ਉਹਦੇ ਬਾਰੇ ਜਾਣੂ ਕਰਾਵਾਂਗੇ।
ਸਾਡੇ ਹੋਰ ਕੌਂਸਲਰ ਸਾਹਿਬਾਨ ਜਿਨ੍ਹਾਂ ਨੇ ਅੱਜ ਰਿੰਕੂ ਜੀ ਪ੍ਰਧਾਨਗੀ ਵਿਸ਼ਵਾਸ ਪ੍ਰਗਟਾਇਆ ਹੈ ਤੇ ਉਹਨਾਂ ਦਾ ਧੰਨਵਾਦ ਕਰਦਾ ਸਮੁੱਚੀ ਟੀਮ ਦਾ। ਬਾਕੀ ਦੂਜੇ ਹੋਰ ਕੌਂਸਲਰ ਵੀ ਸੀਗੇ, ਘੱਟੋ ਘੱਟ 6 ਤੇ 7 ਕੌਂਸਲਰ ਦਾ ਫੋਨ ਵੀ ਆਇਆ ਵੀ ਅਸੀਂ ਤੁਹਾਡੇ ਨਾਲ ਹੈ। ਮੈਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇੱਥੋਂ ਟਿਕਟ ਵੀ ਦਿੱਤੀ ਸੀ। ਪਰ ਜਿਵੇਂ ਰਿੰਕੂ ਜੀ ਨੇ ਵੀ ਆਮ ਆਦਮੀ ਪਾਰਟੀ, ਸਾਰੇ ਕੌਂਸਲਰ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ, ਪਰ ਨਹੀਂ ਸੀ ਇਹ ਚੀਜ਼ਾਂ ਚਾਹੀਦੀਆਂ, ਕਿਉਂਕਿ ਰਿੰਕੂ ਜੀ ਵੀ ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਦੇ ਸਿਪਾਹੀ ਹੈ, ਕੇਜਰੀਵਾਲ ਸਾਹਿਬ ਦੇ ਸਿਪਾਹੀ ਹੈ, ਸੰਦੀਪ ਪਾਠਕ ਜੀ ਦੇ ਸਿਪਾਹੀ ਹੈ, ਕਿਉਂਕਿ ਜੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਅਸੀਂ ਆਮ ਆਦਮੀ ਪੰਜਾਬ ਤਕੜੇ ਕਰਨਾ, bassi ਵੀ ਤਕੜੇ ਕਰਨਾ, ਤਾਂ ਕਿ ਇੱਕ ਆਪਾਂ ਪੰਜਾਬ ਜਿਹੜਾ bassi ਸ਼ਹਿਰ ਹੈ, ਕਿਉਂਕਿ bassi ਸ਼ਹਿਰ ਹਮੇਸ਼ਾ ਹੀ ਇੱਕ ਧਾਰਮਿਕ, ਜਿਵੇਂ ਸਾਡੇ ਲੋਕ ਹੈ, ਸਮਾਜ ਬਹੁਤ ਵਧੀਆ ਲੋਕ ਨੇ ਤੇ ਹਮੇਸ਼ਾ ਇੱਕ ਦੂਜੇ ਨੂੰ ਪਿਆਰ ਕਰਦੇ ਹੈ, ਵਧੀਆ ਮਿਸਾਲ ਹੈ, ਕਿਉਂਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਹੋ ਕੇ ਇੱਥੇ ਜੋ ਪਿਆਰ ਇਹ ਸ਼ਹਿਰ 'ਚ ਉਹਨਾਂ ਨੇ ਰੱਖਿਆ ਹੈ, ਮੈਂ ਧੰਨਵਾਦ ਵੀ ਕਰਦਾ ਸਾਰੇ ਸ਼ਹਿਰ ਵਾਸੀਆਂ ਦਾ। ਤੇ ਬਾਕੀ ਇਹੀ ਮੈਂ ਕਰਾਂਗਾ ਬੇਨਤੀ, ਰਿੰਕੂ ਜੀ ਨੂੰ ਬੇਨਤੀ ਕਰਾਂਗਾ ਕਿਉਂ ਪ੍ਰਧਾਨ ਹੈ, ਕਿਉਂਕਿ ਸਾਰੇ ਵਾਰਡ, ਕਿਉਂ bassi ਸ਼ਹਿਰ ਆਪਣਾ ਸਾਰਿਆਂ ਦਾ ਸਾਂਝਾ ਸ਼ਹਿਰ ਹੈ ਤੇ ਆਪਾਂ ਇਹਨੂੰ ਸ਼ਹਿਰ ਨੂੰ ਆਉਣ ਵਾਲੇ ਟਾਈਮ ਆਪਾਂ ਜਿਵੇਂ ਐਮਐਲਏ ਸਾਹਿਬ ਨੂੰ ਵੀ ਇਹੀ ਬੇਨਤੀ ਕਰਾਂਗੇ ਵੀ ਰਿੰਕੂ ਜੀ ਨੂੰ ਆਪਣਾ ਨਾਲ ਲੈ ਕੇ ਆਪਾਂ ਆਉਣ ਵਾਲੇ ਟਾਈਮ 'ਚ ਜਿਹੜਾ ਸ਼ਹਿਰ ਸੁੰਦਰ ਬਣਾਈਏ, ਕਿਉਂਕਿ ਗ੍ਰਾਂਟਾਂ ਦੀ ਕੋਈ ਕਮੀ ਨਹੀਂ। 15 ਵਾਰਡ ਦੇ ਕਰੀਬ ਪੈਂਦੇ ਆ, 15 ਵਾਰਡਾਂ 'ਚ ਹੀ ਆਪਾਂ ਰਿੰਕੂ ਜੀ ਦੀ ਟੀਮ, ਸਾਡੇ ਕੌਂਸਲ, ਉਹ ਟੀਮ ਕੰਮ ਕਰੂਗੀ ਤਾਂ ਕਿ ਇੱਕ ਵਧੀਆ ਸ਼ਹਿਰ ਆਪਾਂ ਬਣਾਈਏ, ਵਧੀਆ ਸੁੰਦਰ।
ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦਾ ਹੱਲ ਕਿਵੇਂ ਹੋਏਗਾ?
ਇਹਦਾ ਮਸਲੇ ਦਾ ਹੱਲ ਕੋਈ ਨਹੀਂ, ਅਸੀਂ ਰਲ ਕੇ ਕਰਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਸਾਡੇ ਬਹੁਤ ਵਧੀਆ ਮੁੱਖ ਮੰਤਰੀ ਹੈ, ਉਹਨਾਂ ਦਾ ਜਿਹੜਾ ਭਵਿੱਖ ਹੈ ਪੰਜਾਬ ਦਾ ਬਹੁਤ ਵਧੀਆ ਭਵਿੱਖ ਹੈ ਤੇ ਆਉਣ ਵਾਲੇ ਟਾਈਮ ਲੋਕ ਆਮ ਆਦਮੀ ਪਾਰਟੀ ਨੂੰ ਪਸੰਦ ਕਰ ਰਹੇ ਹੈ। ਜਿਵੇਂ ਅਸੀਂ jalandhar 'ਚ ਘੱਟੋ ਘੱਟ 37,000 ਵੋਟ ਜਿੱਤ ਕੇ ਆਏ ਹਾਂ। ਜਦੋਂ ਇਹ ਚੋਣਾਂ ਹੋਣੀਆਂ, ਪੰਜਾਬ ਦੀਆਂ ਚੋਣਾਂ ਹੋਣੀਆਂ, 27 ਚੋਣੀਆਂ, ਬਾਕੀ ਬਾਈ ਇਲੈਕਸ਼ਨਾਂ 4 ਵਾਲੀ ਪਈਆਂ ਨੇ ਤੇ 4 ਦੀਆਂ ਬਾਈ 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 ਇਲੈਕਸ਼ਨਾਂ ਅਸੀਂ ਆਪਣੀ ਭਗਵੰਤ ਮਾਨ ਜੀ ਦੀ, ਕੇਜਰੀਵਾਲ ਸਾਹਿਬ ਦੀ ਤੇ ਸੰਦੀਪ ਪਾਠਕ ਦੀ ਰਹਿਨੁਮਾਈ 'ਚ ਅਸੀਂ ਇਹ ਇਲੈਕਸ਼ਨਾਂ ਲੜਾਂਗੇ ਤੇ ਅਸੀਂ ਚਾਰੋਂ ਦੀ ਚਾਰਾਂ ਜਿਹੜੀਆਂ ਹੁਣ ਇਲੈਕਸ਼ਨਾਂ ਹੋਣੀਆਂ ਨੇ ਉਹ ਜਿੱਤਾਂਗੇ।
ਪਾਰਟੀ ਨੂੰ ਧਿਆਨ ਚ ਲਿਆਂਦਾ ਜਾਊਗਾ?
ਹਾਂ, ਨਹੀਂ, ਪਾਰਟੀ ਧਿਆਨ 'ਚ ਲਿਆਂਦਾ ਹੋਇਆ ਸੀਗਾ ਤੇ ਕੋਈ ਉਹ ਪਾਰਟੀ ਵਾਲੇ ਸਾਰੇ ਨਾਲ ਨੇ, ਅਸੀਂ ਸਾਰੇ ਇਕੱਠੇ ਹਾਂ ਤੇ ਅੱਗੇ ਤੋਂ ਇਹ ਚੀਜ਼ਾਂ ਨਹੀਂ ਹੋਣਗੀਆਂ।
ਮੁਖੀ ਸਾਹਿਬ, 10 ਬੰਦਿਆਂ ਨੇ, 10 ਕੌਂਸਲਰਾਂ ਨੇ ਬਿਲਕੁਲ ਕੋਈ ਮਤਾ ਦਿੱਤਾ ਸੀ, ਉਹਦੇ ਪਿੱਛੇ ਕਿਸ ਦਾ ਹੱਥ ਗਿਣਦੇ ਹੋ?
ਇਹ ਬੇਭਰੋਸਗੀ, ਚਲੋ ਆਪਾਂ ਹੁਣ ਇਹ ਗੱਲਾਂ ਨਹੀਂ ਕਰਨੀਆਂ। ਅੱਜ ਸਾਰੇ ਸ਼ਹਿਰ ਜਿਵੇਂ ਅੱਜ ਇਕੱਠੇ ਹੋ ਗਏ ਸਾਰੇ, ਤੇ ਕਹਿਣ ਦਾ ਮਤਲਬ ਇੱਦਾਂ ਦੀਆਂ ਚੀਜ਼ਾਂ ਆਉਣ ਵਾਲੇ ਟਾਈਮ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਜਿਹੜੇ 10 ਨੇ ਸਾਈਨ ਵੀ ਕੀਤੇ ਸੀਗੇ, ਉਹ ਵੀ ਘੱਟੋ ਘੱਟ 7 ਦੇ ਲੋਕਾਂ ਦੇ ਫੋਨ ਮੈਨੂੰ ਆ ਗਏ ਵੀ ਅਸੀਂ ਤੁਹਾਡੇ ਨਾਲ ਹੈ, ਸਾਈਨ ਕਰਦੇ।
municipal ਪ੍ਰਧਾਨ ਆਰੋਪ ਲਗਾ ਰਹੇ ਹੈ, ਇਹਨਾਂ ਨੇ ਵੀ ਮੀਡੀਆ ਦੇ ਵਿੱਚ ਕਿਹਾ ਐਮਐਲਏ ਜੋ ਲੋਕਲ ਐਮਐਲਏ ਹੈ ਉਸ ਦਾ ਵਿੱਚ ਹੱਥ ਹੈ। ਤੁਸੀਂ ਕੀ ਕਹੋ ਤੁਹਾਡੀ ਪਾਰਟੀ?
ਐਕਚੁਅਲੀ ਕੌਂਸਲ ਦੇ ਪ੍ਰਧਾਨ ਨੇ ਰਿੰਕੂ ਜੀ ਬੋਲੇ ਨੇ ਤੇ ਜੋ ਇਹਨੇ ਬੋਲੇ, ਮੈਂ ਆਉਣ ਵਾਲੇ ਟਾਈਮ 'ਚ ਸਾਰਿਆਂ ਨੂੰ ਇਕੱਠੇ ਕਰਨਾ ਚਾਹੁੰਦਾ, ਕਿਉਂਕਿ ਆਪਾਂ ਸ਼ਹਿਰ ਦੀ ਭਲਾਈ ਲਈ ਆਪਾਂ ਵਧੀਆ ਕੰਮ ਕਰਨੇ ਆ। ਰਿੰਕੂ ਜੀ ਨੂੰ ਆਪਾਂ ਜਿੰਨੇ ਕੌਂਸਲ ਆਪਾਂ ਨਾਲ ਲੈ ਕੇ ਚੱਲਾਂਗੇ, ਸਾਡੇ ਨਾਲ ਕੋਈ ਕਿਸੇ ਨਾਲ ਬੈਰ ਨਹੀਂ, ਕੋਈ ਵਿਰੋਧ ਨਹੀਂ। ਤੇ ਮੈਂ ਰਿੰਕੂ ਜੀ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨਾਂ 3.5 ਸਾਲ ਦੇ ਵਿੱਚ ਜੋ ਇਮਾਨਦਾਰੀ ਨਾਲ ਇੱਥੇ ਕੰਮ ਕੀਤਾ, ਜੋ ਇੱਥੇ bassi ਸ਼ਹਿਰ 'ਚ ਕੰਮ ਹੋਇਆ, ਉਹ ਵਾਕਈ ਬੜੀ ਬਹੁਤ ਵਧੀਆ ਕੰਮ ਹੋਏ ਆ। ਤੇ ਉਹਦੇ ਨਾਲ ਜਿਹੜਾ ਆਉਣ ਵਾਲੇ ਟਾਈਮ ਹੈ bassi ਸ਼ਹਿਰ ਤਰੱਕੀ ਕਰੂਗਾ। ਤੇ ਬਾਕੀ ਜਿੰਨੇ ਪੱਤਰਕਾਰ ਭਾਈਚਾਰਾ ਸਾਡੇ ਰਿੰਕੂ ਜੀ ਨਾਲ ਖੜੇ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਜਿਹਨਾਂ ਰਾਤ ਦਿਨ ਸਾਡੀਆਂ ਜਿਵੇਂ ਖਬਰਾਂ ਦੀ ਗੱਲ ਕੀਤੀ, ਜਿਵੇਂ ਹਮੇਸ਼ਾ ਹੀ ਜੋ bassi ਦੀ, bassi pathana ਦੀ ਆਵਾਜ਼ ਜਾਂ ਫਤਿਹਗੜ੍ਹ ਸਾਹਿਬ ਦੀ ਜੋ ਸਮੱਸਿਆ ਆਉਂਦੀਆਂ ਨੇ, ਉਹ ਤੁਸੀਂ ਲੋਕਾਂ ਨੂੰ ਦੱਸਦੇ ਆ ਤੇ ਕੋਸ਼ਿਸ਼ ਕਰੀਦੀ ਹੈ ਉਹ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਹੋ ਸਕਣ। ਤੇ ਬਾਕੀ ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਉਹਦਾ ਹਰ ਕਦਮ, ਪੱਤਰਕਾਰ ਭਾਈਏ ਦਾ ਹਰ ਕਦਮ ਮੇਰੇ ਸਿਰ ਮੱਥੇ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।
ਅੱਜ।